ਜੇ ਤਾਂ ਪੰਜਾਬ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਆ ਠੀਕ ਆ ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ ਜੇ ਤੁਸੀਂ ਇਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਬੰਦਿਆਂ ਨੂੰ ਭਜਾ ਦਿਓ ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ ਕੁਝ ਨਹੀਂ ਮੰਗਦਾ ਮੈਂ ਇਹ ਮੰਗਦਾ ਵੀ ਬੰਦਿਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ ਜੇ ਅੱਜ ਵੀ ਨਾ ਇਕੱਠੇ ਹੋਏ ਹਨ ਤਾਂ ਮੇਰੇ ਵਾਂਗੂ ਅੱਜ ਜਿੱਦਾ ਮੇਰੇ ਮੁੰਡੇ ਦੀ ਕਬਰ ਪੱਟ ਹੁੰਦੀ ਹੈ ਤਾਂ ਕੱਲ ਨੂੰ ਆਪਣਿਆਂ ਦੀ ਵੀ ਪੱਟਣ ਲਈ ਤਿਆਰ ਹੋ ਜਾ ਤੁਸੀਂ ਵੀ ਮੈਂ ਇਹੀ ਕਹਿਣਾ ਜਿੱਦਾਂ ਅੱਜ ਆਏ ਆ ਮੇਰੇ ਨਾਲ ਤਾਂ ਇਦਾਂ ਹੀ ਖੜੇ ਰਹੋ ਮੈਂ ਵੀ ਤੁਹਾਡੇ ਨਾਲ ਇਦਾਂ ਹੀ ਖੜਾ ਕਿ ਮੇਰੇ ਨਾ ਮੇਰੇ ਕੋਈ ਕੋਈ ਲੀਡਰ ਆਵੇ ਠੀਕ ਆ ਕੋਈ ਇੱਥੇ ਵੋਟਾਂ ਮੰਗਣ ਆਵੇ ਵੀ ਅਸੀਂ ਤੇ ਵੋਟਾਂ ਮੰਗਣ ਆਏ ਆ ਜੇ ਆਉਣਾ ਤਾਂ ਇੱਥੇ ਪੰਜਾਬ ਨੂੰ ਬਚਾਉਣ ਆਇਓ ਠੀਕ ਆ ਵੋਟਾਂ ਮੇਰੇ ਸਾਹਮਣੇ ਆਵੇ ਮੈਂ ਇਹਨੂੰ ਪੁੱਛਾਂ ਜਉਂਦੀ ਮੇਰੇ ਭਰਾ ਦਾ ਕੀ ਕਸੂਰ ਸੀ ਤੂੰ ਉਹਨੂੰ ਮਾਰਿਆ ਤੁਸੀਂ ਇੱਕ ਵਾਰੀ ਇਹ ਕਿ ਦਰਦ ਹੈ ਇਸ ਪਰਿਵਾਰ ਨੂੰ ਮੋਰੇ ਅਸੀਂ ਨਹੀਂ ਕੁਝ ਉਹਨੂੰ ਕਹਾਂਗੇ ਬਸ ਆਹ ਨੂੰ ਪੁੱਛਦਾ ਬੱਚੇ ਨੇ ਕੀ ਕੁ ਸੋਚੇਗਾ ਬਸ ਉਹਨੇ ਇੱਕ ਵਾਰ ਪੁੱਛਣਾ ਆ ਬੋਲਦਾ ਵੀ ਨਹੀਂ ਸੀ ਚੰਗੀ ਤਰ੍ਹਾਂ ਜੇ ਕਹੇ ਨਾ ਉਹਦਾ ਸਾਫ ਸੁਥਰਾ ਬੋਤਲਾ ਬੋਲਦਾ ਸੀ ਉਹਨੇ ਬੋਲਣਾ ਸਿੱਖਿਆ ਸੀਗਾ ਹੁਣ ਹੌਲੀ ਹੌਲੀ ਬੋਲਣਾ ਸਿੱਖਿਆ ਹਾਂ ਅਸੀਂ ਕਰਦੇ ਆ ਕਿ ਸਾਨੂੰ ਅਨਸਾਫ ਮੇੜੇ ਠੀਕ ਹੈ ਤੇ ਇਹ ਜਿਹੜੇ ਜਿਹੜੇ ਕੰਮ ਹੁੰਦੇ ਪਏ ਆ ਹੁਣ ਕੱਲ 6 ਕੱਲ 6 ਸਾਲ ਦੀ ਬੱਚੀ ਨਾਲ ਭਈਆ ਫੜਿਆ ਗਿਆ ਠੀਕ ਹੈ ਅਸੀਂ ਕਹਿੰਨੇ ਵੀ ਇਹ ਨਾ ਭਈਆਂ ਨੂੰ ਬਾਹਰ ਕੱਢੋ ਇਹਨਾਂ ਨੂੰ ਇਹੜੇ ਪ੍ਰਵਾਸੀ ਆਏ ਆ ਇਹਨਾਂ ਨੂੰ ਬਾਹਰ ਕੱਢੋ ਜੇ ਆਪਣੇ ਬੱਚੇ ਬਚਾਉਣੇ ਆ ਮੇਰਾ ਤਾਂ ਗਿਆ ਤੁਸੀਂ ਆਪਣੇ ਤਾਂ ਬਚਾ ਲਓ ਹੁਣ ਕਿੰਨੇ ਕੁ ਉੱਥੇ ਰਹਿੰਦੇ ਆ ਲੋਕ ਬਾਜੀ ਬਹੁਤ ਸਾਰੇ ਮੰਡੀ ਜਾਂ ਮੰਡੀ ਚ ਮੰਡੀ ਚ ਜਾ ਕੇ ਦੇਖੋ ਸਾਰੇ ਸਾਰੇ ਵੀ ਇਹ ਆ ਉਹ ਹੈ ਹੀ ਉਹ ਜਿਹੜਾ ਇਲਾਕਾ ਆ ਨਾ ਉਹ ਸਾਰਾ ਬੈਂਜਾ ਬਾਜਾ ਮੈਂ ਤੇਰੇ ਕਹਦਾ ਮੈਂ ਬਾਜਾ ਵਾਲਾ ਮੇਰੇ ਨਾਲੇ ਬਾਜਾ ਆ ਓ ਰਵੀ ਰਾਜਾ ਓਏ ਓ ਰਵੀ ਰਾਜਾ ਸਾਰਾ ਪਿੰਡ ਨੂੰ ਬਹੁਤ ਬਾਜਾ ਤੇ ਸਰੇ ਹੁਣ ਪੰਜ ਸਾਲਾ ਹਰਵੀਰ ਸਿੰਘ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਕਲੀਨਿਕ ਨੇੜੇ ਤੱਕ ਜਿਹੜੀ ਬੋਡੀ ਸੌਂਕ ਦਿੱਤੀ ਜਾਵੇ। ਬਸ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਨਜ਼ਾਰੇ ਵਾਡੀ ਜੀ ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ ਉਹ ਇਹਨਾਂ ਨੇ ਆਪਣੇ ਜੱਦੀ ਪਿੰਡ 'ਚ ਜਾ ਕੇ ਕਰਨਾ ਫਗਵਾੜੇ ਦੇ ਲਾਗੇ ਤੇ ਇਥੋਂ ਨਾਲ ਕੋਈ ਪ੍ਰਸ਼ਾਸਨ ਦਾ ਜਾਊਗਾ ਪੁਲਿਸ ਵਗੈਰਾ ਜਾਂ ਕੋਈ ਹਾਂਜੀ ਜਾਊਗਾ ਜਿੱਥੇ ਵੀ ਕਰਦੇ ਜੀ ਜਾਓ ਤੇ ਕੋਈ ਤੇ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ ਕੁਝ ਮੁਰਦੀ ਜਾਂਚ ਦੌਰਾਨ ਪਤਾ ਲੱਗਿਆ ਕਿਉਂ ਉਸ ਵੱਲੋਂ ਇਸ ਕਿਹਨੇ ਹੋਂਡੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀ ਮੁਰਦੀ ਇਨਵੈਸਟੀਗੇਸ਼ਨ ਚ ਕੀ ਗੱਜੋਤ ਨੇ ਖੁਲਾਸਾ ਕੀਤਾ ਜੀ ਹਾਂਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਮੁਰਦੀ ਇਨਵੈਸਟੀਗੇਸ਼ਨ ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੋ ਫੈਕਟ ਆਣਦੇ ਤਾਂ ਕਿਨੇ ਦਿਨ ਦਾ ਰਿਮਾਂਡ ਲਿਆ ਜੀ ਦੋਸ਼ੀ ਨੂੰ ਪੇਸ਼ ਕਰਾਉਣ ਦਾ ਜ਼ਾਰਾ ਬਹੁਤ ਤਬਾ ਜਿਹੜੇ ਸਾਹਿਬ ਇੱਕ ਆਫਿਸ ਵਾਲਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ ਕੱਲੇ ਪ੍ਰਵਾਸੀ ਨਹੀਂ ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ ਹਾਂਜੀ ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ ਕਿਉਂਕਿ ਹੁਣ ਬਹੁਤ ਪੁਲਿਸ ਨੇ ਮੁਸਤਦੀ ਦੇ ਨਾਲ ਕੰਮ ਕੀਤਾ ਤਾਂ ਦੋ ਦਰਜਨ ਦੇ ਕਰੀਬ ਪਘੋੜੇ ਵੀ ਫੜ ਹੋਏ ਆ ਜੀ ਬਿਲਕੁਲ ਬਿਲਕੁਲ ਮੁਸਤਦੀ ਨਾ ਕਰਾਂਗੇ ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਪੀ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕੂਪਟਨਾਈਜ਼ ਕਰਾਂ ਕਿੱਥੋਂ ਕੋ ਮਾੜੇ ਕਰੈਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ ਓਕੇ ਸਰ ਤੇ ਬਾਏ ਮੈਂ ਤੇਰੇ ਕਦੇ ਹੋਣਾਂਦਾ ਬਾਜਵਾਦਾ ਮੇਰੇ ਨਾਲੇ ਬਾਜਵਾਦਾ ਓ ਰਵੀ ਲਾ ਜਾ ਓਏ ਰਵੀ ਲਾ ਜਾ ਸਾਰਾ ਸਾਰਾ ਤੇ ਸਰ ਹੁਣ ਪੰਜ ਸਾਲਾ ਹਰਦੀਪ ਸਿੰਘ ਦਾ ਪੋਸਟ ਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਕਿੰਨੇ ਘੰਟੇ ਤੱਕ ਜਿਹੜੀ ਬੋਡੀ ਸੰਭਕ ਦਿੱਤੀ ਜਾਵੇਗੀ ਬਸ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਵਜ਼ਾਰੇ ਹੈ ਬੋਡੀ ਜੀ ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ ਉਹ ਇਹਨਾਂ ਨੇ ਆਪਣੇ ਜੱਦੀ ਪਿੰਡ ਚ ਜਾ ਕੇ ਕਰਨਾ ਫਗਵਾੜੇ ਦੇ ਲਾਗੇ ਤੇ ਇਥੋਂ ਨਾਲ ਵੀ ਪ੍ਰਸ਼ਾਸਨ ਦਾ ਜਾਊਗਾ ਪੁਲਿਸ ਵਗੈਰਾ ਜਾਂ ਕੋਈ ਹਾਂਜੀ ਜਾਊਗਾ ਜਿੱਥੇ ਵੀ ਕਰਦੇ ਜੀ ਜਾਓ ਤੇ ਕੋਈ ਦੇ ਦੋਸ਼ੀ ਨੂੰ ਜਿਹੜਾ ਉਹ ਕਾਬੂ ਕਰ ਲਿਆ ਗਿਆ ਕੁਝ ਮੁਰਦਲੀ ਜਾਸਦਾਨ ਪਤਾ ਲੱਗਿਆ ਉਹ ਕਿਉਂ ਉਸ ਵੱਲੋਂ ਇਸ ਕਿਹਨੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀ ਮੁਰਦਲੀ ਇਨਵੈਸਟੀਗੇਸ਼ਨ ਚ ਕੀ ਗੱਜਤ ਨੇ ਖੁਲਾਸਾ ਕੀਤਾ ਹਾਂਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਮੁਰਦਲੀ ਇਨਵੈਸਟੀਗੇਸ਼ਨ ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੋ ਫੈਕਟ ਆਨਗੋਤਾਂ ਕਿਨੇ ਦਿਨ ਦਾ ਰਿਮਾਂਡ ਲਿਆ ਗਿਆ ਦੋਸ਼ੀ ਨੂੰ ਪੇਸ਼ ਕਰਾਂਗੇ ਜੀ ਬਹੁਤ ਬੋਲ ਜਰੂਰ ਸਾਹਿਬ ਇੱਕ ਆਖਰੀ ਸਵਾਲ ਹੈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਕਿ ਜਿਹੜੇ ਪ੍ਰਵਾਸੀ ਨੇ ਕੱਲੇ ਪ੍ਰਵਾਸੀ ਨਹੀਂ ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ ਹਾਂਜੀ ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ ਕਿਉਂਕਿ ਹੁਣ ਬਿਲਕੁਲ ਬਹੁਤ ਪੁਲਿਸ ਨੇ ਮੁਸਤਦੀ ਦੇ ਨਾਲ ਕੰਮ ਕੀਤਾ ਤਾਂ ਦੋ ਦਰਜਨ ਦੇ ਕਰੀਬ ਪਘੋੜੇ ਵੀ ਫੜ ਹੋਏ ਹੈ ਜੀ ਬਿਲਕੁਲ ਬਿਲਕੁਲ ਮੁਸਤਦੀ ਨਾ ਕਰਾਂਗੇ ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਪੀ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕ ਕਿੱਥੋਂ ਕੋ ਮਾੜੇ ਕੈਰੇਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ